ਉਹ ਤਾਂ ਪਹਿਲੇ ਦੂਜਾ ਬਿਮਾਰ ਹੋ ਬਿਮਾਰ।
ਦੀਵਾਲੀ ਤੇ
ਮਾਰੋ ਮਾਰੋ।
ਜ਼ੀਰੋ।
ਚਲੋ ਕੋਈ ਮਾਰ ਦੋ ਜੀ।
ਜ਼ੀਰੋ ਸਰ, ਜ਼ੀਰੋ ਦਾ।
ਬਸ ਠੀਕ, ਬਸ ਠੀਕ, ਜ਼ੀਰੋ ਹੈ, ਓਕੇ, ਜਾਣ ਦੋ।
ਆਓ ਕਰੀਏ। ਖੜ ਜਾਓ, ਖੜ ਜਾਓ, ਕਰ ਲੈਣ ਦੋ। ਰੋਲ ਹੈ, ਰੋਲ। ਹਾਂਜੀ ਸਰ, ਜਿਹੜਾ ਅੱਜ ਨਾਕਾ ਲਾਇਆ ਇਸ ਬਾਰੇ?
ਇਹ ਨਾਕਾਬੰਦੀ ਅ, ਤਿਉਹਾਰਾਂ ਨੂੰ ਮੱਦੇਨਜ਼ਰ ਰੱਖ ਕੇ ਅ, ਨਾਕਾਬੰਦੀ ਕੀਤੀ ਹੋਈ ਹੈ।
ਅੱਜ ਖਾਸ ਸਾਡਾ ਮੋਟੋ ਹੈ, ਉਹ ਹੈ drink and drive. Drink and drive ਦੇ ਚਲਾਨ ਕੱਟੇ ਜਾ ਰਹੇ ਨੇ। ਜਿਹੜੇ ਕਿ ਸ਼ਰਾਬ ਪੀ ਕੇ ਕਾਰਾਂ ਚਲਾਉਂਦੇ ਨੇ, ਗੱਡੀਆਂ ਚਲਾਉਂਦੇ ਨੇ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਨੇ ਵੱਧ ਤੋਂ ਵੱਧ।
ਕਿੰਨੇ ਜਗ੍ਹਾ ਨਾਕੇ ਲਾਏ ਜਾਂਦੇ?
ਆ ਸਾਡੇ ਨਾਕੇ ਅੱਜ ਹੀ ਫੁਆਰਾ ਚੌਕ ਲੱਗਾ ਹੈ, ਨਿਵਲਾ ਭਵਨ ਚੌਕ ਲੱਗਾ ਹੈ, ਲੱਕੜ ਮੰਡੀ ਲੱਗਾ ਹੋਇਆ ਜੀ, ਤੇ ਵੱਖ-ਵੱਖ ਪੁਆਇੰਟ ਲੱਗੇ ਹੋਏ ਨੇ।
ਕੀ ਕਹਿਣਾ ਚਾਹੁੰਦੇ ਲੋਕੀ ਬਾਈਕਲ ਚਲਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜਿਹੜੇ ਅਸੀਂ ਤੇ ਤੁਹਾਨੂੰ ਇਹੀ ਤੁਹਾਡੇ ਮਾਧਿਅਮ ਰਾਹੀਂ ਸੂਚਿਤ ਕਰਨਾ ਚਾਹੁੰਦੇ ਵੀ ਜਿਹੜੇ ਗੱਡੀਆਂ ਚਲਾਉਂਦੇ, ਸ਼ਰਾਬ ਪੀ ਕੇ ਗੱਡੀ ਨਾ ਚਲਾਓ। ਅਨਮੋਲ ਅ, ਜਾਨ ਇੱਕ ਅਨਮੋਲ ਰਤਨ ਹੈ, ਵੀ ਤੁਹਾਡੀ ਤੁਹਾਡੇ ਨਾਲ ਕੋਈ ਹਾਦਸਾ ਨਾ ਹੋ ਸਕੇ, ਤੇ ਇਹੀ ਇਹੀ ਕਹਿਣਾ ਚਾਹੁੰਦੇ ਵੀ ਸ਼ਰਾਬ ਪੀ ਕੇ ਕੋਈ ਵੀ ਵਹੀਕਲ ਨਾ ਚਲਾਓ।
ਜਿਹੜਾ ਚਲਾਣਾ ਮੌਕੇ ਤੇ ਕੱਟਿਆ ਜਾ ਰਿਹਾ?
ਹਾਂਜੀ, ਚਲਾਨ ਮੌਕੇ ਤੇ ਕੱਟਿਆ ਜਾ ਰਿਹਾ। ਅਸੀਂ ਉਹਨਾਂ ਨੂੰ ਅੱਜ ਵੱਧ ਤੋਂ ਵੱਧ ਚਲਾਨ ਕੀਤੇ ਨੇ। ਇਸ ਪੁਆਇੰਟ ਤੇ ਵੀ ਅਸੀਂ ਚਾਰ ਚਲਾਨ ਕੀਤੇ ਨੇ।
ਜਿਹੜੇ ਚਲਾਨ ਕਿਵੇਂ ਦੇ ਹੁੰਦੇ ਨੇ? ਡਰਿੰਕ ਦਾ ਜਿਹੜਾ ਲਾਇਸੈਂਸ ਕੈਂਸਲ ਹੁੰਦਾ ਜਿਹੜਾ ਦਾ ਗੱਡੀ ਦਾ ਚਲਾਨ ਹੁੰਦਾ?
ਇਹ ਦੇਖੋ, ਉਹਦੇ ਬਾਰੇ ਤਾਂ ਅਸੀਂ ਜੇ ਇਹ ਆਨਲਾਈਨ ਚਲਾਨ ਹੈ, ਉਹ ਤੇ ਫਿਰ ਡਿਸੀਜਨ ਆਪਣੇ D T R T O office ਵਾਲੇ ਲੈਂਦੇ ਆ।